ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਆਪ ਜੀ ਨੂੰ ਮਿਲੇ ਤੇ ਆਪ ਜਲਦੀ ਜਲਦੀ ਖਰੀਦਦਾਰੀ ਕਰ ਸਕੋ। ਨਰਖ ਤੇ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਰਕੇ ਲੈ ਕੇ ਜਾਇਆ ਕਰੋ। ਸਾਡਾ ਕੰਮ ਹੈ ਜੀ ਵੀਡੀਓ ਨੂੰ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ, ਬਾਈ ਹਰਪਾਲ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਸਾਹੀਵਾਲ ਟੌਪ ਦੀ ਗਰਮੀ ਵਾਲੀ ਵੈੜ ਲੈ ਕੇ ਆਇਆ ਪਲੂਣ, ਪਹਿਲਾ ਸੂਆ ਜੀ। ਸਾਰੀ ਜਾਣਕਾਰੀ ਲੈ ਕੇ ਦਿੰਨੇ ਆ। ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੋ sandhu badarpuria dairy farm ਨਾਲ ਜੁੜੇ ਆ, ਵੀਡੀਓ ਨੂੰ ਵੇਖਦੇ ਆ। ਦੱਬ ਕੇ ਰਿਕੁਐਸਟ ਆ ਗਾੜੀ ਸ਼ੇਅਰ ਕਰਿਆ ਕਰੋ। ਤੁਹਾਡੇ ਪਿਆਰ ਦੇ ਸਦਕਾ ਇੱਥੋਂ ਤੱਕ ਭੱਜੇ ਫਿਰਦੇ ਆ ਅਸੀਂ, ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਵਿਖਾਉਂਦੇ ਰਹੀਏ ਜੀ। ਆਓ ਕਰੀਏ ਗੱਲਬਾਤ। ਬਾਈ ਹਰਪਾਲ ਸਿੰਘ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਠੀਕ ਠਾਕ, ਵਧੀਆ ਵਧੀਆ, ਸਭ ਠੀਕ, ਚੜ੍ਹਦੀ ਕਲਾ, ਚੜ੍ਹਦੀ ਕਲਾ, ਸਭ ਠੀਕ ਠਾਕ।
ਕਾਇਮ ਸ਼ੈਮ, ਚੜ੍ਹਦੀ ਕਲਾ, ਆਨੰਦ। ਹੋਰ ਸੁਣਾਓ, ਨਵੀਂ ਤਾਜੀ?
ਤੁਸੀਂ ਸੁਣਾਓ? ਬਸ ਠੀਕ ਹੈ, ਇਸ ਤਰ੍ਹਾਂ ਹੀ ਪੁਰਾਣੀ ਇਹ ਇਸ ਤਰ੍ਹਾਂ ਹੀ।
ਪੁਰਾਣੀ ਸੁਣਾ ਦਿਓ ਕੋਈ। ਠੀਕ ਆ, ਪੁਰਾਣੀ ਇਸ ਤਰ੍ਹਾਂ ਹੀ ਆ, ਚੱਲੀ ਜਾਂਦੇ ਆ।
ਹਾਂਜੀ ਹਾਂਜੀ, ਚੱਲੀ ਜਾਂਦਾ ਕੰਮ ਇੱਕ ਦੋ ਚਲੋ ਇਸ ਤਰ੍ਹਾਂ ਹੀ ਲਈ ਜਾਈਦਾ।
ਅੱਛਾ, ਇੱਕੋ ਵੈੜ ਹੀ ਆ।
ਹਾਂਜੀ, ਅੱਜ ਇੱਕ ਹੀ ਹੈ।
ਐਡਰੈਸ ਕਰੀਏ ਨੋਟ।
ਪਿੰਡ ਅਲਗੋਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਠੀਕ ਆ। ਤੇ ਭਲੂਣ ਆ ਗਈ ਹਨਾ ਵਛੀ।
ਹਾਂਜੀ, ਪਹਿਲਾ ਸੂਆ ਜੀ ਪਲੂਣ।
ਵਾਹ ਜੀ ਵਾਹ, ਭਾਲ ਵਾ ਪਈ ਆ ਨਾ ਸੱਜਣੋ, ਥਣ ਬੜਾ ਸੋਹਣਾ ਲੱਗਾ ਏ।
ਹਾਂ, ਭਾਲ ਹੈਗੀ ਥੋੜਾ
ਠੀਕ ਆ ਜੀ, ਤੇ ਬਾਕੀ ਭਾਲ ਪਈ ਆ, ਮੈਂ ਤੁਹਾਨੂੰ ਨੇੜ ਤੋਂ ਬੜੇ ਚੈੱਕ ਕਰਵਾ ਦੇਣਾ ਏ। ਲਓ ਜੀ, ਥਣ ਬੜਾ ਮੋਟਾ, ਤਿੱਪਣ ਵੀ ਚੰਗੀ ਆਈ ਆ ਤੇ ਭਾਲ ਪਈ, ਜਰੂਰ ਨੋਟ ਕਰਿਓ। ਸਮਾਂ ਕੋਈ ਇੱਕ ਦੋ ਦਿਨ ਲੈ ਜੂ ਨਾ, ਦੋ ਤੇ ਤੋਰਾ ਕਰਾਈਏ ਚੈੱਕ।
ਇਹ ਦੋ ਕੁ ਦਿਨ ਲੈ ਜੂਗੀ ਇਹ।
ਠੀਕ ਆ ਜੀ ਸੱਜਣੋ, ਸਮਾਂ ਕੋਈ ਦੋ ਕੁ ਦਿਨ ਦਾ, ਇੱਕ ਦਾ, ਦੋ ਦਾ, ਬਾਕੀ ਖੜਦੀ ਆ। ਵੱਛੀ ਬਣੀ ਆ, ਪਹਿਲਾ ਸੂਆ। ਤੇ ਦੁੱਧ ਕਿੰਨਾ ਤੁਹਾਡੇ ਆਈਡੀਆ ਨਾਲ ਪਹਿਲਾਂ ਨੇ ਚਵਾਜੂ, ਆਈਡੀਆ ਲਾਈਏ ਆਪਾਂ?
ਜ਼ਿਆਦਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਚਾਹੀਦਾ ਜਿਸ ਤਰ੍ਹਾਂ ਕੋਈ
ਹਾਂ, ਇਹਨਾਂ ਦੇ ਬੜੇ ਆਰਾਮ ਨਾਲ ਭਰ ਦੂਗੀ ਹਨਾ। ਲਓ ਜੀ ਸੱਜਣੋ, ਕਰੋ ਤੋਰਾ ਤਾਰਾ ਚੈੱਕ ਕਰਵਾ ਦਿਓ ਬਾਈ ਹਰਪਾਲ, ਲੰਮੀ ਤੋਰ ਦੋ। ਵੈੜ ਚੰਗੀ ਆ, ਚਮਕ ਦਮਕ ਵਾਲੀ ਪੂਰੀ ਆ ਨਾ, ਰਾਜੀ ਬਾਜੀ ਆ ਪੂਰੀ, ਲਹੂ ਪਿੱਤ ਵਾਲੀ ਆ।
ਲਹੂ ਪੈ ਤੜੀ।
ਕਲਰ ਬੜਾ ਸੋਹਣਾ। ਬਾਹਰ ਬੰਦ ਹੋ ਤੇ ਨਹੀਂ?
ਚਲੋ ਬਾਹਰ।
ਚੱਲ ਆਇਓ ਮੋੜ ਕੇ ਲੈ ਆਓ। ਲਓ ਜੀ,
ਟਿੱਪਣ ਟੁੱਪਣ ਬੜੀ ਆਈ ਹੈ ਜੀ।
ਟਿੱਪਣ ਬਹੁਤ ਚੰਗੀ ਆਈ ਆ, ਪੋਲੀ ਰੂ ਵਰਗੀ।
ਹਾਂਜੀ, ਫੁੱਲ ਹੀ ਆ।
ਥਣ ਵੀ ਚੰਗਾ ਲੱਗਾ, ਥਣ ਬੜਾ ਮੋਟਾ ਏ, ਥਣ ਭਲਾਂ ਭੁਲਾਂ ਚ ਪਾ ਕੇ ਲੁਕਿਆ ਜਾਪਦਾ। ਬਾਕੀ ਢਿੱਲ ਢੁੱਲ ਬੜੀ ਆ ਕਰਮਾਂ ਵਾਲੀ ਨੂੰ। ਤੋਰਾ ਬੜਾ ਚੰਗਾ ਲੱਗਾ ਵੱਛੀ ਨੂੰ, ਗਰਮੀ ਦੀ ਜਿੰਦ ਜਾਨ ਹੈ ਸੱਜਣੋ ਪੂਰੀ, ਓਕੇ ਰਿਪੋਰਟ ਆ ਵੱਛੀ। ਬਾਈ ਹਰਪਾਲ, ਇਹਦੀ ਕੀਮਤ ਕਿੰਨੀ ਕਰ ਦਈਏ
ਹਾਂਜੀ, ਕੀਮਤ ਵੀਰ ਜੀ ਚਾਲੀ ਹਜ਼ਾਰ ਮੁੱਲ ਕਰਦੇ,
ਤੇ ਫਿਕਸ ਕਿੰਨੇ ਦੀ ਦੇ ਦਈਏ?
ਸੈਂਤੀ ਦੀ ਦੇ ਦਈਏ।
ਹੋਰ ਛੱਡ ਦਈਏ?
ਚਲੋ ਹਜ਼ਾਰ ਹੋਰ ਛੋਟ ਕਰ ਦਿੰਦੇ।
ਛੱਤੀ ਦੀ ਦੇ ਦਈਏ?
ਚਾ ਛੱਤੀ ਦੀ ਦੇ।
ਠੀਕ ਹੈ। ਲਓ ਸੱਜਣੋ, ਛੱਤੀ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ ਤੇ ਖਰੀਦਦਾਰੀ ਆਪਣੀ ਕਰ ਲਿਓ।
ਬਾਕੀ ਦੁੱਧ ਬਾਰਾਂ ਤੇਰਾਂ ਕਿਲੋ ਨੇ ਰਮਾਨ ਨਾਲ ਦਿੱਤੀ ਇਹਨਾਂ ਨੇ।
ਦਿੱਤੀ ਜਾਣਾ ਇੰਨਾ ਹਨਾ ਬੜੇ ਆਰਾਮ ਨਾਲ ਹੀ। ਵੱਛੀ ਸੋਹਣੀ ਆ, ਲੋਲੀ ਬੋਲੀ ਜੀ ਆ ਸੱਜਣੋ।
ਚੌਗੀ ਆ ਜੇ ਮੂੰਹ ਚਾਰ ਦੰਦ।
ਹਾਂ, ਚਾਰ ਦੰਦ ਆ ਤੇ ਮਗਰ ਵੀ ਬੜੀ ਸੋਹਣੀ ਢਿੱਲ ਢੁੱਲ ਪਈ ਆ, ਵਾਨਾ ਜਿਹੜਾ ਆਰਡਰ ਕੁਆਲਿਟੀ ਹੋਰ ਤਿਆਰ ਕਰੂਗੀ, ਭਲ ਭੁਲ ਕੱਢ ਕੇ ਸੁਣਦਿਆਂ ਸੁਣਦਿਆਂ।
ਹਾਂਜੀ, ਚਾਰ।
ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।